ਭਗਤ ਸਧਨਾ ਜੀ ਭਗਤ ਸਧਨਾ ਜੀ ਦਾ ਜਨਮ ਗਿਆਰਾਂ ਸੌ ਅੱਸੀ ਈਸਵੀ ਹੈਦਰਾਬਾਦ ਸਿੰਧ ਦੇ ਇਲਾਕੇ ਪਿੰਡ ਸ਼ਹਿਵਾਨ ਵਿਖੇ ਭਗਤ ਸਧਨਾ ਜੀ ਦਾ ਜਨਮ ਹੁੰਦਾ ਹੈ। ਭਗਤ ਸਧਨਾ ਜੀ ਦੇ ਪਿਤਾ ਜੀ ਮਾਸ ਵੇਚਦੇ ਐ ਤੇ ਮਾਸ ਵੇਚਣ ਵਾਲੇ ਨੂੰ ਲੋਕ ਕਸਾਈ ਕਹਿੰਦੇ ਸੀ। ਮਾਸ ਵੇਚਣ ਵਾਲਾ ਕਸਾਈ ਹੁੰਦਾ ਹੈ। ਜੀਵ ਹੱਤਿਆ ਕਰਨੀ ਤੇ ਉਹਨਾਂ ਜੀਵਾਂ ਦਾ ਮਾਸ ਵੇਚਣਾ ਪਿਤਾ ਪੁਰਖੀ ਕੰਮ ਹੈ। ਹੁਣ ਭਗਤ ਸਧਨਾ ਜੀ ਵੀ ਪਿਤਾ ਪੁਰਖੀ ਕੰਮ ਕਰਦੇ ਨੇ, ਮਾਸ ਵੇਚਦੇ ਐ, ਦੁਕਾਨ ਤੇ ਬਹਿੰਦੇ ਐ। ਇੱਕ ਪੱਥਰ ਦੇ ਨਾਲ ਮਾਸ ਤੋਲਦੇ ਐ, ਜਿਹਨੂੰ ਸਾਲਗ੍ਰਾਮ ਕਿਹਾ ਜਾਂਦਾ ਹੈ। ਸਾਰੇ ਹੀ ਧਰਮਾਂ ਦੇ ਲੋਕ, ਜਿੱਥੇ ਮੁਸਲਮਾਨ ਧਰਮ ਦੇ ਲੋਕ ਭਗਤ ਸਧਨਾ ਜੀ ਦਾ ਸਤਿਕਾਰ ਕਰਦੇ ਨੇ, ਉਸੇ ਤਰ੍ਹਾਂ ਹਿੰਦੂ ਧਰਮ ਦੇ ਲੋਕ ਭਗਤ ਸਧਨਾ ਜੀ ਦਾ ਸਤਿਕਾਰ ਕਰਦੇ ਨੇ। ਜ਼ਰੂਰੀ ਨਹੀਂ ਆ ਮਾਸ ਵੇਚਣ ਵਾਲਾ ਕਰਮ ਵੀ ਮਾੜੇ ਕਰਦਾ ਹੋਏਗਾ, ਵਿਚਾਰ ਨਹੀਂ ਚੰਗੀ ਹੋਏਗੀ। ਸਿਆਣੇ ਕਹਿੰਦੇ ਮਾੜੇ ਤੋਂ ਮਾੜੇ ਬੰਦੇ ਦੇ ਵਿੱਚ ਵੀ ਕੋਈ ਨਾ ਕੋਈ ਗੁਣ ਤੇ ਹੁੰਦਾ ਨਾ। ਪਰ ਇੱਥੇ ਭਗਤ ਸਧਨਾ ਜੀ ਭਾਵੇਂ ਮਾਸ ਦਾ ਕੰਮ ਕਰਦੇ ਐ, ਮਾਸ ਵੇਚਦੇ ਐ, ਪਰ ਵਿਚਾਰ, ਪ੍ਰੇਮ, ਭਾਉ, ਭਗਤੀ ਭਗਤ ਸਧਨਾ ਕੋਲ ਜੀ ਕੋਲ ਬਹੁਤ ਹੈ। ਉਸ ਪ੍ਰਮਾਤਮਾ ਨੂੰ ਵੀ ਚੇਤੇ ਕਰਦੇ ਰਹਿੰਦੇ ਐ, ਕਿਰਤ ਕਰਦੇ ਐ। ਹੁਣ ਪੰਡਤ ਲੋਕ ਸੀ ਜਿਹੜੇ ਉਹ ਭਗਤ ਸਧਨਾ ਜੀ ਦਾ ਪਹਿਲੇ ਦਿਨ ਤੋਂ ਹੀ ਵਿਰੋਧ ਕਰਦੇ ਸੀ। ਇੱਕ ਦਿਨ ਪੰਡਤਾਂ ਨੇ ਇਕੱਠਿਆਂ ਹੋ ਕੇ ਭਗਤ ਸਧਨਾ ਜੀ ਦੀ ਦੁਕਾਨ ਤੇ ਗਏ। ਭਗਤ ਸਧਨਾ ਜੀ ਨੂੰ ਜਾ ਕੇ ਕਹਿੰਦੇ ਨੇ, ਸਧਨਾ ਜੀ, ਜਿਸ ਸਾਲਗ੍ਰਾਮ ਨੂੰ ਤੁਸੀਂ ਪੱਥਰ ਸਮਝ ਕੇ ਇਹਦੇ ਨਾਲ ਮਾਸ ਤੋਲਦੇ ਹੋ, ਇਹ ਸਾਡਾ ਦੇਵਤਾ ਹੈ, ਇਹਦੀ ਅਸੀਂ ਪੂਜਾ ਕਰਦੇ ਹਾਂ। ਵਾਕਈ ਪੰਡਤ ਲੋਕ ਸਾਲਗ੍ਰਾਮ ਦੀ ਪੂਜਾ ਕਰਦੇ ਆ, ਉਹਨੂੰ ਦੇਵਤਾ ਸਮਝਦੇ ਆ। ਇਹ ਸਾਡਾ ਦੇਵਤਾ ਹੈ, ਇਹ ਤੁਸੀਂ ਕੰਮ ਛੱਡ ਦਿਓ। ਇਸ ਪੱਥਰ ਦੇ ਨਾਲ, ਇਸ ਸਾਲਗ੍ਰਾਮ ਦੇ ਨਾਲ ਨਾ ਤੁਸੀਂ ਮਾਸ ਨਾ ਤੋਲਿਆ ਕਰੋ। ਭਗਤ ਸਧਨਾ ਜੀ ਪੰਡਤਾਂ ਨੂੰ ਕਹਿੰਦੇ ਨੇ, ਪੰਡਤ ਜੀ ਦੇਖੋ, ਜਿਹਨੂੰ ਤੁਸੀਂ ਸਾਲਗ੍ਰਾਮ ਕਹਿੰਦੇ ਹੋ, ਮੇਰੀ ਨਿਗਾਹ ਦੇ ਵਿੱਚ ਇੱਕ ਪੱਥਰ ਹੈ ਤੇ ਇਹ ਮੈਂ ਅੱਜ ਦਾ ਸਾਡੇ ਕੋਲ ਨਹੀਂ ਆ, ਪਹਿਲਾਂ ਮੇਰੇ ਪੜਦਾਦੇ ਕੋਲ, ਫਿਰ ਦਾਦੇ ਕੋਲ, ਫਿਰ ਮੇਰੇ ਪਿਤਾ ਕੋਲ, ਇਹ ਪਿਤਾ ਪੁਰਖੀ ਹੈ। ਉਹ ਵੀ ਇਸੇ ਦੇ ਨਾਲ ਤੋਲਦੇ ਆਏ ਨੇ ਮਾਸ ਤੇ ਮੈਂ ਵੀ ਇਸੇ ਦੇ ਨਾਲ ਮਾਸ ਤੋਲਦਾ। ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਸਾਲਗ੍ਰਾਮ ਹੈ, ਤਾਂ ਮੇਰੇ ਪਿਤਾ ਨੂੰ ਕਹਿਣਾ ਸੀ, ਮੇਰੇ ਵਾਸਤੇ ਤੇ ਇਹ ਇੱਕ ਪੱਥਰ ਹੈ। ਚਲੋ ਜੇ ਤੁਸੀਂ ਸਾਲਗ੍ਰਾਮ ਕਹਿੰਦੇ ਹੋ ਮੰਨ ਲੈਂਦੇ, ਪਰ ਮੈਂ ਦੇ ਨਹੀਂ ਤੁਹਾਨੂੰ ਸਕਦਾ, ਕਿਉਂਕਿ ਮੇਰੇ ਪਿਤਾ ਪੁਰਖੀ ਨਿਸ਼ਾਨੀ ਹੈ ਮੇਰੇ ਮਾਤਾ ਪਿਤਾ ਦੀ। ਪੰਡਤ ਬੜਾ ਵਿਰੋਧ ਕਰਦੇ ਸੀ ਭਗਤ ਸਧਨਾ ਜੀ ਦਾ। ਪੰਡਤਾਂ ਨੇ ਭਗਤ ਸਧਨਾ ਜੀ ਦੀ ਸ਼ਿਕਾਇਤ ਮੌਕੇ ਦੇ ਰਾਜੇ ਕੋਲ ਕੀਤੀ। ਸ਼ਿਕਾਇਤ ਵੀ ਇਸ ਤਰੀਕੇ ਦੇ ਨਾਲ ਕਰਦੇ ਨੇ ਵੀ ਭਗਤ ਸਧਨਾ ਜੀ ਵਾਕਿਆ ਹੀ ਗੁਨਾਹਗਾਰ ਬਣ ਜਾਣ, ਵੀ ਵਾਕਈ ਨੇ ਗੁਨਾਹ ਕੀਤਾ। ਪੰਡਤਾਂ ਨੇ ਕੀ ਕੀਤਾ, ਰਾਤ ਨੂੰ ਆਪਣੇ ਕੱਪੜੇ ਪਾੜ ਲਏ, ਸਰੀਰ ਤੇ ਨਿਸ਼ਾਨ ਪਾ ਲਏ, ਜ਼ਖਮ ਕਰ ਲਏ। ਅਗਲੇ ਦਿਨ ਰਾਜੇ ਦੇ ਕੋਲ ਪੰਡਤ ਜਾਂਦੇ ਨੇ ਤੇ ਰਾਜੇ ਨੂੰ ਕਹਿੰਦੇ ਨੇ, ਹੇ ਰਾਜਨ, ਰਾਤ ਸਾਡੇ ਸੁਪਨੇ ਦੇ ਵਿੱਚ ਦੇਵੀ ਪ੍ਰਗਟ ਹੋਈ, ਦੇਵਤਾ ਪ੍ਰਗਟ ਹੋਇਆ, ਉਹ ਸਾਡੇ ਲੀੜੇ ਕੱਪੜੇ ਸਾਨੂੰ ਮਾਰ ਕੁੱਟ ਕੇ ਗਿਆ। ਰਾਜੇ ਨੇ ਕਿਹਾ, ਭਾਈ ਵੀ ਕਿਉਂ?
ਉਹਨਾਂ ਕਿਹਾ ਜੀ ਜਿਹੜੇ ਸਾਲਗ੍ਰਾਮ ਦੀ ਅਸੀਂ ਪੂਜਾ ਕਰਦੇ ਹਾਂ, ਜਿਹਨੂੰ ਅਸੀਂ ਦੇਵਤਾ ਮੰਨਦੇ ਹਾਂ, ਉਸੇ ਹੀ ਸਾਲਗ੍ਰਾਮ ਦੇ ਨਾਲ ਸਧਨਾ ਉਹਨੂੰ ਪੱਥਰ ਸਮਝ ਕੇ ਮਾਸ ਤੋਲਦਾ ਤੇ ਉਹ ਸਾਡਾ ਦੇਵਤਾ ਹੈ। ਤੇ ਦੇਵਤਾ ਬੜਾ ਕ੍ਰੋਧਵਾਨ ਹੈ ਵੀ ਮੇਰੇ ਨਾਲ ਮਾਸ ਤੋਲੀ ਜਾਂਦਾ, ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਰੋਕਿਆ ਹੀ ਨਹੀਂ, ਇਸ ਲਈ ਉਹ ਇੰਨਾ ਕ੍ਰੋਧਵਾਨ ਆ, ਸਾਡੇ ਕੱਪੜੇ ਪਾੜ ਗਿਆ, ਸਾਨੂੰ ਜ਼ਖਮ ਦੇ ਗਿਆ। ਰਾਜੇ ਨੇ ਭਗਤ ਸਧਨਾ ਜੀ ਨੂੰ ਬੁਲਾਇਆ, ਭਾਈ ਸਧਨਾ ਜੀ ਜਲਦੀ ਦੇ ਨਾਲ ਰਾਜ ਮਹਿਲ ਵਿੱਚ ਪਹੁੰਚੋ, ਤੁਹਾਡੀ ਸ਼ਿਕਾਇਤ ਆਈ ਹੈ, ਪੰਡਤਾਂ ਨੇ ਸ਼ਿਕਾਇਤ ਕੀਤੀ ਹੈ। ਭਗਤ ਸਧਨਾ ਜੀ ਰਾਜ ਮਹਿਲ ਵਿੱਚ ਪਹੁੰਚ ਗਏ। ਰਾਜੇ ਨੇ ਕਿਹਾ, ਸਧਨਾ ਜੀ ਦੇਖੋ ਇਹਨਾਂ ਦੀ ਹਾਲਤ, ਰਾਤ ਇਹਨਾਂ ਦੇ ਘਰ ਦੇਵੀ ਪ੍ਰਗਟ ਹੋਈ, ਦੇਵਤਾ ਪ੍ਰਗਟ ਹੋਇਆ, ਇਹਨਾਂ ਦੇ ਲੀੜੇ ਕੱਪੜੇ ਪਾਟ ਗਿਆ। ਭਗਤ ਸਧਨਾ ਨੇ ਕਿਹਾ, ਕਿਉਂ ਭਾਈ, ਕਿਉਂ ਪਾਟ ਗਿਆ? ਕਿਉਂਕਿ ਤੂੰ ਇਹਨਾਂ ਦੇ ਦੇਵਤੇ ਦੇ ਨਾਲ ਸਾਲਗ੍ਰਾਮ ਦੇ ਨਾਲ ਮਾਸ ਤੋਲਣਾ। ਭਗਤ ਸਧਨਾ ਜੀਆਂ ਦੇ, ਹੇ ਰਾਜਨ, ਮਾਸ ਮੈਂ ਤੋਲਦਾ, ਗਲਤੀ ਮੈਂ ਕਰਦਾ ਤੇ ਸਜ਼ਾ ਦੇਵਤਿਆਂ ਨੇ ਇਹਨਾਂ ਨੂੰ ਦਿੱਤੀ। ਕਿਉਂ ਭਾਈ? ਗਲਤੀ ਮੈਂ ਕਰਾਂ ਤੇ ਸਜ਼ਾ ਇਹਨਾਂ ਨੂੰ, ਇਹ ਨਹੀਂ ਨਾ ਹੋ ਸਕਦਾ। ਜੇ ਮੈਂ ਗਲਤੀ ਕਰਦਾ ਤਾਂ ਦੇਵਤੇ ਨੂੰ ਚਾਹੀਦਾ ਸੀ ਵੀ ਮੈਨੂੰ ਸਜ਼ਾ ਦਿੰਦਾ, ਦੇਵੀ ਨੂੰ ਚਾਹੀਦਾ ਸੀ ਮੇਰੇ ਕੱਪੜੇ ਪਾੜਦੀ, ਮੈਨੂੰ ਜ਼ਖਮੀ ਕਰਦੀ, ਮੇਰੇ ਸੱਟਾਂ ਮਾਰਦੀ। ਇਹਨਾਂ ਹੀ ਨੂੰ ਇਹਨਾਂ ਨੂੰ ਕਿਉਂ ਨੇ ਪਰੇਸ਼ਾਨ ਕੀਤਾ, ਤੰਗ ਕੀਤਾ? ਹੁਣ ਰਾਜੇ ਕੋਲੇ ਕੋਈ ਅਗਲਾ ਪ੍ਰਸ਼ਨ ਨਹੀਂ ਸੀ, ਕੋਈ ਜਵਾਬ ਨਹੀਂ ਸੀ। ਫਿਰ ਸਧਨਾ ਜੀ ਕਹਿੰਦੇ ਨੇ, ਹੇ ਰਾਜਨ, ਇਹ ਪੰਡਤ ਝੂਠ ਬੋਲਦੇ ਹੈ, ਕੋਈ ਦੇਵੀ ਨਹੀਂ ਪ੍ਰਗਟ ਹੋਈ, ਕੋਈ ਦੇਵਤਾ ਨਹੀਂ ਪ੍ਰਗਟ ਹੋਇਆ। ਇਹ ਮੇਰੇ ਤੋਂ ਉਹ ਪੱਥਰ ਜਿਹਨੂੰ ਇਹ ਸਾਲਗ੍ਰਾਮ ਕਹਿੰਦੇ ਆ, ਇਹ ਖੋਹਣਾ ਚਾਹੁੰਦੇ ਆ, ਪਰ ਉਹ ਮੇਰੇ ਪਿਤਾ ਪੁਰਖੀ ਨਿਸ਼ਾਨੀ ਹੈ, ਉਹ ਮੈਂ ਦੇ ਨਹੀਂ ਸਕਦਾ। ਰਾਜੇ ਨੇ ਕਿਹਾ, ਸਧਨਾ, ਤੇਰੇ ਕੋਲ ਇੱਕ ਹਫ਼ਤੇ ਦਾ ਟਾਈਮ ਹੈ, ਜਾਂ ਤੇ ਪ੍ਰੂਫ ਕਰ ਵੀ ਵਾਕਈ ਇਹਨਾਂ ਦੇ ਸੁਪਨੇ ਦੇ ਵਿੱਚ ਇਹਨਾਂ ਦੇ ਘਰ ਦੇਵੀ ਨਹੀਂ ਪ੍ਰਗਟ ਹੋਈ, ਤੇ ਪੰਡਤਾਂ ਨੂੰ ਵੀ ਹਫ਼ਤੇ ਦਾ ਸਮਾਂ ਦਿੱਤਾ ਵੀ ਤੁਸੀਂ ਵੀ ਪ੍ਰੂਫ ਕਰੋ ਵੀ ਤੁਹਾਡੇ ਦੇਵੀ ਪ੍ਰਗਟ ਹੋਈ ਹੈ।
ਹੁਣ ਪੰਡਤ ਤੇ ਪ੍ਰੂਫ ਨਹੀਂ ਕਰ ਸਕਦੇ ਕਿਉਂਕਿ ਉਹਨਾਂ ਨੇ ਤੇ ਆਪ ਆਪਣੇ ਕੱਪੜੇ ਪਾੜੇ, ਆਪ ਆਪਣੇ ਸਰੀਰ ਤੇ ਜ਼ਖਮ ਪਾਏ। ਦੋਨਾਂ ਨੂੰ ਹਫ਼ਤੇ ਦਾ ਸਮਾਂ ਦਿੱਤਾ, ਪੰਡਤਾਂ ਨੂੰ ਵੀ ਤੇ ਭਗਤ ਸਧਨਾ ਜੀ ਨੂੰ ਵੀ। ਕਹਿੰਦੇ ਜੇ ਹਫ਼ਤੇ ਤੱਕ ਤੁਸੀਂ ਪ੍ਰੂਫ ਕਰਤਾ ਦੋਵਾਂ ਨੇ, ਪੰਡਤਾਂ ਨੇ ਤੇ ਸਧਨਾ ਜੀ ਨੇ, ਫਿਰ ਮੇਰੇ ਮਹਿਲ ਦਰਬਾਰ ਵਿੱਚ ਆ ਜਾਇਓ, ਮੈਂ ਇਨਸਾਫ ਕਰਾਂਗਾ, ਤੇ ਜੇ ਨਾ ਦੋਨਾਂ ਤੋਂ ਪ੍ਰੂਫ ਹੋਇਆ ਫਿਰ ਨਾ ਆਇਓ। ਹਫ਼ਤਾ ਲੰਘ ਗਿਆ, ਭਗਤ ਸਧਨਾ ਜੀ ਆਪਣੀ ਦੁਕਾਨ ਤੇ ਅਤੇ ਇੱਕ ਦਿਨ ਸ਼ਾਹੂਕਾਰ ਦੇ ਘਰ ਰਿਸ਼ਤੇਦਾਰ ਆਏ। ਰਿਸ਼ਤੇਦਾਰ ਉਹ ਸ਼ਾਹੂਕਾਰ ਨੇ ਆਪਣੇ ਨੌਕਰਾਂ ਨੂੰ ਕਿਹਾ ਵੀ ਜਾਓ ਭਾਈ, ਰਿਸ਼ਤੇਦਾਰਾਂ ਵਾਸਤੇ ਮਾਸ ਬਣਾਉਣਾ ਹੈ, ਸੇਵਾ ਕਰਨੀ, ਇਸ ਲਈ ਸਧਨਾ ਜੀ ਦੀ ਦੁਕਾਨ ਤੇ ਜਾਓ, ਤੁਸੀਂ ਮਾਸ ਲੈ ਕੇ ਆਓ। ਜਦੋਂ ਨੌਕਰ ਸਧਨਾ ਜੀ ਦੀ ਦੁਕਾਨ ਤੇ ਪਹੁੰਚੇ, ਸ਼ਾਮਾਂ ਪੈ ਚੁੱਕੀਆਂ ਨੇ, ਰਾਤ ਹੋ ਚੁੱਕੀ ਹੈ। ਭਗਤ ਸਧਨਾ ਦੀ ਦੁਕਾਨ ਬੰਦ ਕਰ ਰਹੇ ਸੀ। ਸ਼ਾਹੂਕਾਰ ਦੇ ਨੌਕਰ ਆਏ, ਸਧਨਾ ਜੀ ਫਲਾਨੇ ਸ਼ਾਹੂਕਾਰ ਨੇ ਭੇਜਿਆ, ਉਹਨਾਂ ਦੇ ਘਰ ਰਿਸ਼ਤੇਦਾਰ ਆਏ ਨੇ, ਉਹਨਾਂ ਦੀ ਸੇਵਾ ਕਰਨੀ ਹੈ, ਥੋੜੇ ਜਿਹੇ ਮਾਸ ਦੀ ਲੋੜ ਹੈ, ਥੋੜਾ ਮਾਸ ਚਾਹੀਦਾ। ਭਗਤ ਸਧਨਾ ਜੀ ਕਹਿੰਦੇ ਭਾਈ ਹੁਣ ਦੇ ਮਾਸ ਹੈ ਨਹੀਂ। ਉਹ ਕਹਿੰਦੇ ਉਹ ਦੇਖੋ ਬੱਕਰਾ ਸਾਹਮਣੇ ਖੜਾ, ਇਹਨੂੰ ਵੱਢ ਦੇ, ਕਿੰਨਾ ਕੁ ਚਾਹੀਦਾ? ਕਹਿੰਦੇ ਬਸ ਇੱਕ ਅੱਧੀ ਲੱਤ ਦੇ ਦੇ, ਉਹਨੇ ਨਹੀਂ ਸਰ ਜਾਣਾ ਬਸ ਸਾਡਾ। ਭਗਤ ਸਧਨਾ ਜੀ ਕਹਿੰਦੇ ਚਲੋ ਠੀਕ ਹੈ। ਭਗਤ ਸਧਨਾ ਜੀ ਨੇ ਆਪਣਾ ਹਥਿਆਰ ਚੁੱਕਿਆ ਜਿਹਦੇ ਨਾਲ ਮਾਸ ਕੱਟਦੇ ਸੀ। ਜਦੋਂ ਬੱਕਰੇ ਦੇ ਨੇੜੇ ਹੋਏ ਤੇ ਬੱਕਰਾ ਬੋਲ ਪਿਆ। ਬੱਕਰੇ ਨੇ ਕਿਹਾ, ਸਧਨਾ ਜੀ ਬਾਜੀ ਪੁੱਠੀ ਪਾਉਣ ਲੱਗੇ ਹੋ, ਨਵੀਂ ਰੀਤ ਤੋਰਨ ਲੱਗੇ ਹੋ ਤੁਸੀਂ। ਸਧਨਾ ਜੀ ਨੇ ਹੈਰਾਨਗੀ ਤੇ ਨਾਲ ਬੱਕਰੇ ਵੱਲ ਦੇਖਿਆ ਵੀ ਜਾਨਵਰ ਵੀ ਬੋਲਦਾ। ਸਧਨਾ ਜੀ, ਇੱਕ ਜਨਮ ਦੇ ਵਿੱਚ ਤੁਸੀਂ ਮੈਨੂੰ ਵੱਢਦੇ ਹੋ, ਗਲਾ ਕੱਟਦੇ ਹੋ, ਤੇ ਇੱਕ ਜਨਮ ਵਿੱਚ ਮੈਂ ਤੁਹਾਡਾ ਗਲਾ ਕੱਟਦਾ। ਇੱਕ ਵਾਰ ਤੁਸੀਂ ਮੇਰਾ ਗਲਾ ਕੱਟ ਦਿੰਦੇ ਹੋ ਤੇ ਇੱਕ ਵਾਰ ਮੈਂ ਗਲਾ ਕੱਟ ਦਿੰਨਾ। ਤੜਫਦੇ ਤੜਫਦੇ ਨਹੀਂ ਇੱਕ ਦੂਜੇ ਨੂੰ, ਆਪਾਂ ਤੜਫਦਾ ਨਹੀਂ ਛੱਡਦੇ, ਇੱਕੋ ਵਾਰ ਬਸ ਮੌਤ।
ਹੁਣ ਨਵੀਂ ਭਾਜੀ ਪਾਉਣ ਲੱਗੇ ਹੋ, ਮੇਰੀ ਲੱਤ ਵੱਢਣ ਲੱਗੇ ਹੋ, ਸਾਰੀ ਰਾਤ ਮੈਂ ਤੜਫਦੇ ਰਹਿਣਾ, ਪੀੜ ਦੇ ਨਾਲ ਮਰਦੇ ਰਹਿਣਾ। ਨਵੀਂ ਭਾਜੀ ਪਾਉਣ ਲੱਗੇ ਹੋ, ਮੇਰੀ ਵਾਰੀ ਆਈ, ਮੈਂ ਵੀ ਤੁਹਾਡੀ ਲੱਤ ਵੱਢਣੀ ਹੈ। ਲੱਤ ਫਿਰ ਸਾਰੀ ਰਾਤ ਚੂਕੇਗਾ ਤੇ ਪਤਾ ਲੱਗੇਗਾ ਵੀ ਪੀੜ ਕੀ ਹੁੰਦੀ ਹੈ। ਆਖੋ ਸਤਨਾਮ ਸ਼੍ਰੀ, ਪੀੜ ਕੀ ਹੁੰਦੀ ਹੈ, ਪਤਾ ਲੱਗ ਜਾਣਾ। ਸਧਨਾ ਜੀ ਨੇ ਹਥਿਆਰ ਛੱਡਤੇ। ਨੌਕਰਾਂ ਨੂੰ, ਸ਼ਾਹੂਕਾਰ ਦੇ ਨੌਕਰਾਂ ਨੂੰ ਕਹਿੰਦੇ, ਭਾਈ ਮਾਸ ਹੈ ਨਹੀਂ, ਜੇ ਮੈਂ ਇਸ ਵਿਚਾਰੇ ਜੀਵ ਨੂੰ ਵੱਢਿਆ ਤੇ ਸਾਰੀ ਰਾਤ ਤੜਫੀ ਜਾਏਗਾ, ਪੀੜ ਦਰਦ ਦੇ ਨਾਲ ਮਰੀ ਜਾਏਗਾ, ਇਸ ਲਈ ਮਾਸ ਹੈ ਨਹੀਂ, ਜਵਾਬ ਦੇ ਦਿੱਤਾ। ਉਸੇ ਦਿਨ ਤੋਂ ਭਗਤ ਸਧਨਾ ਜੀ ਬੜੇ ਵੈਰਾਗ ਦੇ ਵਿੱਚ ਚਲੇ ਗਏ ਕਿ ਭਲਿਆ ਇੱਕ ਜਨਮ ਦੇ ਵਿੱਚ ਮੈਂ ਬੱਕਰੇ ਨੂੰ ਵੱਢਦਾ ਤੇ ਬੱਕਰਾ ਕਹਿੰਦਾ ਇੱਕ ਜਨਮ ਵਿੱਚ ਮੈਂ ਤੈਨੂੰ ਵੱਢ ਦਿੰਨਾ, ਇਹ ਸਿਲਸਿਲਾ ਕਿਵੇਂ ਖਤਮ ਹੋਣਾ? ਮਨ ਨੇ ਕਿਹਾ ਇਹ ਕਰਮ ਕਰਨੇ ਛੱਡ ਦੇ ਤੇ ਰੱਬ ਵਾਲਾ ਹੋ ਜਾ। ਭਗਤ ਸਧਨਾ ਜੀ ਨੇ ਦੁਕਾਨ ਦਾ ਮਾਸ ਵੇਚਣ ਦਾ ਕੰਮ ਛੱਡਤਾ। ਭਗਤ ਸਧਨਾ ਜੀ ਜਗਨਨਾਥਪੁਰੀ ਨੂੰ ਤੁਰ ਪਏ, ਯਾਤਰਾ ਤੇ ਜਾਣ ਲੱਗੇ। ਯਾਤਰਾ ਤੇ ਤੁਰੇ ਜਾ ਰਹੇ ਨੇ, ਪ੍ਰਮਾਤਮਾ ਦੀ ਬੰਦਗੀ ਕਰਦੇ, ਰੱਬ ਨੂੰ ਚੇਤੇ ਕਰਦੇ ਤੁਰੇ ਜਾ ਰਹੇ। ਰਾਤ ਪੈ ਗਈ। ਰਾਤ ਬਿਆਬਾਨ ਜੰਗਲ ਹੈ। ਮਨ ਹੀ ਮਨ ਭਗਤ ਸਧਨਾ ਜੀ ਨੇ ਸੋਚਿਆ ਵੀ ਰਾਤ ਪੈ ਗਈ, ਹੁਣ ਰਾਤ ਕੱਟਣ ਵਾਸਤੇ ਕਿਤੇ ਰੁਕਣਾ ਚਾਹੀਦਾ ਹੈ। ਕਿਸੇ ਦੇ ਘਰ ਰੁਕ ਜਾਂਦੇ ਆ, ਕੋਈ ਮੁਸਾਫਰਖਾਨਾ ਦੇਖ ਲੈਂਦੇ ਆ। ਭਗਤ ਸਧਨਾ ਜੀ ਨੇ ਇੱਕ ਘਰ ਦੇ ਵਿੱਚ ਦੀਵਾ ਜਗਦਾ, ਰੌਸ਼ਨੀ ਪੈਂਦੀ ਦੇਖੀ। ਭਗਤ ਸਧਨਾ ਜੀ ਉਹਨਾਂ ਦਾ ਬੂਹਾ ਖੜਕਾਉਂਦੇ। ਅੱਗੋਂ ਇੱਕ ਔਰਤ ਬੂਹਾ ਖੋਲ੍ਹਦੀ ਹੈ। ਔਰਤ ਜਦੋਂ ਔਰਤ ਨੇ ਬੂਹਾ ਖੋਲ੍ਹਿਆ ਤੇ ਭਗਤ ਸਧਨਾ ਜੀ ਨਮਸਕਾਰ ਕਰਕੇ ਕਹਿੰਦੇ ਆ ਵੀ ਭੈਣਾ, ਮੈਂ ਮੁਸਾਫਰ ਹਾਂ, ਮੈਂ ਜਗਨਨਾਥਪੁਰੀ ਜਾਣਾ ਹੈ, ਮੈਂ ਯਾਤਰਾ ਤੇ ਤੁਰਿਆ ਹੋਇਆ, ਮੈਨੂੰ ਰਾਤ ਪੈ ਗਈ, ਇਸ ਲਈ ਰਾਤ ਕੱਟਣ ਵਾਸਤੇ ਮੈਨੂੰ ਜਗ੍ਹਾ ਚਾਹੀਦੀ ਹੈ, ਮੈਨੂੰ ਘਰ ਦਾ ਇੱਕ ਕੋਨਾ ਦੇ ਦਿਓ, ਮੈਂ ਉੱਥੇ ਪਿਆ ਰਵਾਂਗਾ, ਸੁਬਾਹ ਚਲਾ ਜਾਵਾਂਗਾ।
ਔਰਤ ਭਗਤ ਸਧਨਾ ਜੀ ਨੂੰ ਦੇਖ ਕੇ ਬੜੀ ਹੈਰਾਨ ਹੈ ਵੀ ਬੜਾ ਸੋਹਣਾ ਸੁਨੱਖਾ ਹੈ, ਰੂਪ ਰੰਗ ਬੜਾ ਸੋਹਣਾ ਹੈ, ਬੜਾ ਚੰਗਾ ਹੈ। ਭਗਤ ਸਧਨਾ ਜੀ ਨੂੰ ਉਸ ਔਰਤ ਨੇ ਅੰਦਰ ਲਿਆ, ਜਲ ਪਾਣੀ ਛਕਾ ਕੇ ਭਗਤ ਸਧਨਾ ਜੀ ਨੂੰ ਔਰਤ ਕਹਿੰਦੀ ਹੈ, ਜੀ ਤੁਸੀਂ ਮੇਰੇ ਨਾਲ ਵਿਆਹ ਕਰਾ ਲਓ, ਮੇਰੇ ਨਾਲ ਸ਼ਾਦੀ ਕਰ ਲਓ, ਮੈਂ ਬੜੀ ਦੁਖੀ ਹਾਂ, ਦੁਖਿਆਰੀ ਹਾਂ, ਤੁਸੀਂ ਮੇਰੇ ਨਾਲ ਵਿਆਹ ਕਰਾ ਲਓ। ਤੇ ਭਗਤ ਸਧਨਾ ਜੀ ਕਹਿੰਦੇ ਨੇ, ਭੈਣਾ ਮੈਂ ਤੁਹਾਡੇ ਨਾਲ ਵਿਆਹ ਕਿਵੇਂ ਕਰਾ ਸਕਦਾ? ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾ ਸਕਦਾ, ਹਜੇ ਤੇ ਮੈਂ ਬਹੁਤ ਕੁਝ ਕਰਨਾ। ਭਗਤ ਸਧਨਾ ਜੀ ਉਸ ਔਰਤ ਨੂੰ ਕਹਿੰਦੇ ਨੇ ਵੀ ਆਹ ਕੌਣ ਹੈ? ਕਹਿੰਦੇ ਜੀ ਇਹ ਮੇਰਾ ਪਤੀ ਹੈ। ਕਾਫੀ ਲੰਮਾ ਸਮਾਂ ਹੋ ਗਿਆ ਇਹਨੂੰ ਮੰਜੇ 'ਚ ਪਏ ਨੂੰ, ਨਾ ਇਹ ਮਰਦਾ ਹੈ, ਬਸ ਨਾ ਇਹ ਉੱਠਦਾ ਹੈ, ਮੰਜੇ 'ਚ ਪਿਆ ਮੈਨੂੰ ਸੇਵਾ ਕਰਨੀ ਪੈਂਦੀ ਹੈ। ਭਗਤ ਸਧਨਾ ਜੀ ਕਹਿੰਦੇ ਨੇ, ਪਤੀ ਵਰਤਾ ਔਰਤ ਦਾ ਫਰਜ਼ ਹੁੰਦਾ ਹੈ ਆਪਣੇ ਪਤੀ ਦੀ ਸੇਵਾ ਕਰਨੀ, ਹਰ ਦੁੱਖ ਸੁੱਖ ਦੇ ਵਿੱਚ ਸਾਥ ਦੇਣਾ ਪਤੀ ਵਰਤਾ ਔਰਤ ਦਾ ਕਰਮ ਹੈ। ਤੇ ਪਤੀ ਪਰਮੇਸ਼ਰ ਵਰਗਾ ਹੁੰਦਾ, ਉਸ ਰੱਬ ਵਰਗਾ, ਤੇ ਉਹਦੀ ਸੇਵਾ ਕਰਨੀ ਚਾਹੀਦੀ ਹੈ। ਔਰਤ ਨੇ ਕਿਹਾ ਜੀ ਰੱਬ ਇਹੋ ਜਿਹਾ ਜ਼ਖਮੀ ਨਹੀਂ ਹੁੰਦਾ, ਇਹ ਤੇ ਮੰਜੇ 'ਚ ਪਿਆ, ਮੈਂ ਮਸਾਂ ਆਪਣੇ ਬੱਚਿਆਂ ਨੂੰ ਪਾਲਦੀ ਹਾਂ, ਮਸਾਂ ਆਪਣਾ ਗੁਜ਼ਾਰਾ ਕਰਦੀ ਹਾਂ, ਤੁਸੀਂ ਇੰਜ ਨਾ ਕਰੋ, ਮੇਰੇ ਨਾਲ ਵਿਆਹ ਕਰਾ ਲਓ। ਜਦੋਂ ਭਗਤ ਸਧਨਾ ਜੀ ਨੇ ਜਵਾਬ ਦਿੱਤਾ ਤੇ ਔਰਤ ਨੇ ਸਮਝਿਆ ਵੀ ਸਧਨਾ ਜੀ ਮੇਰੇ ਪਤੀ ਤੋਂ ਡਰਦੇ ਐ, ਇਹ ਤੋਂ ਡਰਦੇ ਐ, ਤਾਂ ਕਰਕੇ ਤੇ ਹਾਂ ਨਹੀਂ ਕਰਦੇ। ਔਰਤ ਨੇ ਕੀ ਕੀਤਾ, ਆਪਣੇ ਪਤੀ ਨੂੰ ਹੀ ਮਾਰਤਾ। ਤੇ ਭਗਤ ਸਧਨਾ ਜੀ ਨੂੰ ਕਹਿੰਦੀ ਹੈ, ਦੇਖੋ ਹੁਣ ਤੇ ਮੈਂ ਆਪਣਾ ਪਤੀ ਮਾਰਤਾ, ਤੁਹਾਨੂੰ ਇਹ ਤੋਂ ਡਰ ਲੱਗਦਾ ਸੀ, ਮੈਨੂੰ ਪਤਾ ਤੁਸੀਂ ਇਹ ਤੋਂ ਡਰਦੇ ਹਾਂ ਨਹੀਂ ਕਰਦੇ ਸੀ, ਲੈ ਹੁਣ ਮੈਂ ਇਹਨੂੰ ਮਾਰ ਦਿੱਤਾ, ਹੁਣ ਆਪਾਂ ਨੂੰ ਕੋਈ ਵੀ ਰੋਕਣ ਵਾਲਾ ਨਹੀਂ, ਕੋਈ ਵੀ ਟੋਕਣ ਵਾਲਾ ਨਹੀਂ, ਹੁਣ ਤੁਸੀਂ ਮੇਰੇ ਨਾਲ ਵਿਆਹ ਕਰਾ ਲਓ। ਭਗਤ ਸਧਨਾ ਜੀ ਕਹਿੰਦੇ ਨੇ, ਭਲੀਏ ਕੀ ਕੀਤਾ, ਇਹ ਪਾਪ ਗੁਨਾਹ ਐਬ ਕਰ ਬੈਠੀ ਤੂੰ, ਇਹ ਚੰਗਾ ਕਰਮ ਨਹੀਂ ਕੀਤਾ, ਮੈਂ ਹਜੇ ਵੀ ਤੇਰੇ ਨਾਲ ਵਿਆਹ ਨਹੀਂ ਕਰਾਉਣਾ। ਔਰਤ ਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ, ਉਹਨੇ ਕਿਹਾ ਵੀ ਮੈਂ ਤੇ ਆਪਣੇ ਪਤੀ ਨੂੰ ਵੀ ਮਾਰਤਾ, ਇਹ ਤੇ ਫੇਰ ਨਹੀਂ ਮੇਰੇ ਨਾਲ ਵਿਆਹ ਕਰਾਉਂਦਾ, ਇਹ ਤੇ ਫੇਰ ਨਹੀਂ ਮੇਰਾ ਹੋਇਆ, ਮੈਂ ਤੇ ਆਪਣਾ ਘਰ ਵਾਲਾ ਵੀ ਮਾਰਤਾ। ਉਹਨੇ ਕਿਹਾ ਚਲੋ ਜੇ ਵਿਆਹ ਨਹੀਂ ਕਰਾਉਂਦਾ ਤੇ ਆਪਣੇ ਬਚਾਓ ਵਾਸਤੇ ਕੁਝ ਨਾ ਕੁਝ ਤੇ ਕਰਨਾ ਪੈਣਾ। ਜੇ ਦੁਨੀਆ ਨੂੰ ਪਤਾ ਲੱਗ ਗਿਆ ਵੀ ਮੈਂ ਆਪਣੇ ਪਤੀ ਨੂੰ ਮਾਰਿਆ ਤੇ ਫਿਰ ਮੈਨੂੰ ਸਜ਼ਾ ਮਿਲਣੀ ਹੈ, ਇਸ ਲਈ ਆਪਣਾ ਬਚਾਅ ਕਰਾਂ। ਆਪਣੇ ਬਚਾਓ ਵਾਸਤੇ ਉਸ ਔਰਤ ਨੇ ਘਰ ਤੋਂ ਬਾਹਰ ਨਿਕਲ ਕੇ ਰੌਲਾ ਪਾ ਦਿੱਤਾ ਵੀ ਕੋਈ ਚੋਰ ਮੇਰੇ ਘਰ ਵੜਿਆ, ਉਹਨੇ ਮੇਰਾ ਪਤੀ ਮਾਰਤਾ, ਉਹ ਮੇਰੀ ਇੱਜ਼ਤ ਨੂੰ ਪੈ ਗਿਆ। ਲੋਕ ਇਕੱਠੇ ਹੋ ਗਏ ਤੇ ਭਗਤ ਸਧਨਾ ਜੀ ਨੂੰ ਫੜ ਲਿਆ। ਭਗਤ ਸਧਨਾ ਜੀ ਨੇ ਬੜਾ ਕਿਹਾ, ਨਾ ਮੈਂ ਚੋਰੀ ਕਰਨ ਆਇਆ ਸਾਂ, ਨਾ ਮੈਂ ਇਹਦੇ ਪਤੀ ਨੂੰ ਮਾਰਿਆ ਹੈ, ਮੈਂ ਤੇ ਇੱਕ ਮੁਸਾਫਰ ਹਾਂ, ਰਾਤ ਕੱਟਣ ਵਾਸਤੇ ਆਇਆ ਸਾਂ, ਇਸੇ ਔਰਤ ਨੇ ਆਪਣੇ ਪਤੀ ਨੂੰ ਮਾਰਿਆ। ਪਰ ਲੋਕ ਕਿੱਥੇ ਸਨ? ਲੋਕ ਤੇ ਔਰਤ ਦੀ ਮੰਨਦੇ ਆ ਨਾ। ਅੱਜ ਵੀ ਸਮਾਂ ਉਹੀ ਹੈ ਨਾ। ਇੱਥੇ ਸੁਣਵਾਈ ਔਰਤ ਦੀ ਹੁੰਦੀ ਹੈ, ਬੰਦਾ ਭਾਵੇਂ ਜਿੰਨਾ ਮਰਜ਼ੀ ਸਹੀ ਹੋਵੇ, ਉਹਦੀ ਕੋਈ ਸੁਣਵਾਈ ਨਹੀਂ ਵਿਚਾਰੇ ਦੀ। ਉਹ ਜਿੰਨਾ ਮਰਜ਼ੀ ਸਹੀ ਹੋਵੇ, ਕੋਈ ਸੁਣਵਾਈ ਨਹੀਂ, ਉਹ ਤੇ ਮਰੇ ਹੀ ਮਰਿਆ। ਭਗਤ ਸਧਨਾ ਜੀ ਨੂੰ ਲੋਕਾਂ ਨੇ ਫੜ ਕੇ ਰਾਜੇ ਦੇ ਪੇਸ਼ ਕੀਤਾ ਸਰਹੰਦ ਦੇ ਵਿੱਚ। ਸੁਣਵਾਈ ਹੋਈ, ਰਾਜੇ ਨੇ ਪੁੱਛਣਾ ਕੀਤਾ ਵੀ ਸਧਨਾ ਜੀ, ਤੁਸੀਂ ਵਾਕਈ ਇਹ ਪਾਪ ਗੁਨਾਹ ਕੀਤਾ? ਉਹਨਾਂ ਕਿਹਾ ਜੀ ਮੈਂ ਕਤਲ ਨਹੀਂ ਕੀਤਾ, ਇਸ ਔਰਤ ਨੇ ਮੈਨੂੰ ਆਪਣੇ ਨਾਲ ਵਿਆਹ ਕਰਨ ਵਾਸਤੇ ਕਿਹਾ, ਮੈਂ ਜਵਾਬ ਦਿੱਤਾ ਤੇ ਇਹਨੇ ਕਤਲ ਕਰਤਾ ਆਪਣੇ ਪਤੀ ਦਾ, ਸਿਰਫ ਮੇਰੇ ਨਾਲ ਵਿਆਹ ਕਰਾਉਣ ਵਾਸਤੇ। ਜੇ ਫੇਰ ਨਾ ਮੈਂ ਮੰਨਿਆ ਤੇ ਇਹਨੇ ਬਾਹਰ ਨਿਕਲ ਕੇ ਰੌਲਾ ਪਾ ਦਿੱਤਾ ਵੀ ਸਾਡੇ ਘਰ ਚੋਰ ਆਏ ਤੇ ਮੈਨੂੰ ਇਹਨਾਂ ਲੋਕਾਂ ਨੇ ਫੜ ਲਿਆ, ਮੇਰੀ ਤੇ ਇੱਕ ਨਹੀਂ ਸੁਣੀ, ਮੈਂ ਤੇ ਜਗਨਨਾਥਪੁਰੀ ਯਾਤਰਾ ਤੇ ਜਾ ਰਿਹਾ ਸੀ, ਰਾਤ ਪਈ ਤੇ ਰਾਤ ਕੱਟਣ ਵਾਸਤੇ ਰੁਕਿਆ ਸਾਂ। ਇੰਨੇ ਨੂੰ ਸਦਨੇ ਦੇ ਪਿੰਡ ਸਿਹਵਾਂ ਦੇ ਪੰਡਤਾਂ ਨੂੰ ਪਤਾ ਲੱਗ ਗਿਆ, ਉਹ ਵੀ ਮੌਕਿਆ ਪ੍ਰਸਤੀ ਸੀ। ਉਹਨਾਂ ਕਿਹਾ ਚੰਗਾ ਸਧਨਾ ਲੋਟ ਆਇਆ, ਹੁਣ ਸਦਨੇ ਨੂੰ ਫਸਾਉਣੇ ਆ। ਦਵਾ ਦਾ ਪਹੁੰਚ ਗਏ ਰਾਜੇ ਦੀ ਕਚਹਿਰੀ 'ਚ ਜਾ ਕੇ ਪੰਡਤ ਕਹਿੰਦੇ, ਦੇਖਿਆ ਜੀ, ਤੁਹਾਨੂੰ ਕਿਹਾ ਸੀ ਨਾ ਇਹ ਬੰਦਾ ਸਹੀ ਨਹੀਂ ਆ, ਜਿਹੜਾ ਬੰਦਾ ਸਾਡੇ ਦੇਵਤੇ ਦੇ ਨਾਲ ਖਿਲਵਾੜ ਕਰ ਸਕਦਾ ਹੈ, ਸਾਲਗ੍ਰਾਮ ਦੇ ਨਾਲ ਮਾਸ ਤੋਲਦਾ ਹੈ, ਜਿਹੜਾ ਰੱਬ ਦਾ ਨਹੀਂ ਆ, ਉਹਨੂੰ ਕਤਲ ਕਰਨ ਦੇ ਵਿੱਚ ਵੀ ਦੇਰ ਨਹੀਂ ਲੱਗਣੀ, ਇਹ ਕਤਲ ਕੀਤਾ ਹੀ ਹੋਣਾ ਇਹਨੇ। ਇਹ ਇਹੋ ਜਿਹਾ ਹੀ ਹੈ, ਇਹ ਕਤਲ ਕਰ ਸਕਦਾ ਹੈ, ਇਹ ਜਿਹੜਾ ਨਿੱਕੇ ਨਿੱਕੇ ਜੀਵਾਂ ਨੂੰ ਮਾਰ ਸਕਦਾ ਹੈ, ਬੱਕਰੇ ਵੱਢ ਸਕਦਾ, ਉਹਨੂੰ ਬੰਦਾ ਵੱਢਣ ਦੀ ਵਿੱਚ ਕੀ ਦਿੱਕਤ ਹੈ? ਵੱਢ ਸਕਦਾ, ਬੰਦਾ ਵੀ ਵੱਢ ਸਕਦਾ ਮਹਾਰਾਜ। ਰਾਜੇ ਕੰਨਾਂ ਦੇ ਕੱਚੇ ਹੁੰਦੇ ਆ, ਜਿਹੜੇ ਵੱਡੇ ਲੋਕ ਹੋਣ ਨਾ, ਉਹ ਵਾਕਈ ਕੰਨਾਂ ਦੇ ਕੱਚੇ ਹੁੰਦੇ ਆ, ਉਹ ਸੱਚਾਈ ਨੂੰ ਵੇਖਦੇ ਹੀ ਨਹੀਂ ਆ। ਰਾਜੇ ਨੇ ਸਜ਼ਾ ਲਾਤੀ ਵੀ ਸਧਨਾ ਦੇ ਹੱਥ ਵੱਢ ਦਿਓ ਤੇ ਇਹਨੂੰ ਨੀਂਹ ਦੇ ਵਿੱਚ ਚਿਣ ਦਿਓ। ਜਿਉਂਦੇ ਨੂੰ ਨੀਂਹ ਵਿੱਚ ਭਗਤ ਸਧਨਾ ਜੀ ਨੂੰ ਚਿਣ ਦਿੱਤਾ ਜਾਏਗਾ। ਸਮਾਂ ਆਇਆ, ਭਗਤ ਸਧਨਾ ਜੀ ਨੂੰ ਸਰਹੰਦ ਦੇ ਵਿੱਚ, ਜਿੱਥੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸਰਹੰਦ ਵਿੱਚ ਨੀਂਹ ਦੇ ਵਿੱਚ ਚਿਣਿਆ ਗਿਆ ਨਾ, ਉਦੋਂ ਪਹਿਲੀ ਘਟਨਾ ਗਿਆਰਾਂ ਸੌ ਅੱਸੀ ਦੀ ਘਟਨਾ ਹੈ, ਜਦੋਂ ਭਗਤ ਸਧਨਾ ਜੀ ਨੂੰ ਸਰਹੰਦ ਦੇ ਵਿੱਚ ਨੀਂਹ ਦੇ ਵਿੱਚ ਚਿਣਿਆ ਗਿਆ। ਆਖੋ ਸਤਨਾਮ ਸ਼੍ਰੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ ਵੀ ਨੀਂਹ ਦੇ ਵਿੱਚ ਚਿਣਿਆ ਗਿਆ। ਇਹ ਮੁੱਢ ਕਦੀਮਾਂ ਦੀ ਰੀਤ ਆ ਸਰਹੰਦ ਦੀ, ਵੀ ਜਿਹੜਾ ਬੰਦਾ ਸੱਚਾ ਹੋਵੇ ਨਾ, ਉਹਨੂੰ ਨੀਂਹ ਦੇ ਵਿੱਚ ਖੜਾਇਆ ਜਾਂਦਾ। ਇਹ ਧੁਰ ਤੋਂ ਹੀ ਚੱਲਿਆ ਆਉਂਦਾ ਹੈ। ਜ਼ੁਲਮ ਕਰਨਾ ਇਹ ਸਰਹੰਦ ਦੀ ਰੀਤ ਸੀ। ਤੇ ਭਗਤ ਸਧਨਾ ਜੀ ਨੂੰ ਨੀਂਹ ਦੇ ਵਿੱਚ ਖੜਾ ਕੇ ਇੱਟਾਂ ਦੇ ਨਾਲ ਚਿਣ ਦਿੱਤਾ ਗਿਆ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ, ਜਿਹੜੀ ਨੀਂਹ ਦੇ ਵਿੱਚ ਭਗਤ ਸਧਨਾ ਜੀ ਚਿਣ ਕੇ ਸ਼ਹੀਦ ਹੋਏ, ਲੋਕ ਉਹਨੂੰ ਨਮਸਕਾਰਾਂ ਕਰਦੇ, ਮੱਥੇ ਟੇਕਦੇ ਐ। ਤੇ ਅੱਜ ਵੀ ਭਗਤ ਸਧਨਾ ਦੀ ਯਾਦ ਵਿੱਚ ਸਰਹੰਦ ਦੇ ਵਿੱਚ ਭਗਤ ਸਧਨਾ ਜੀ ਦੀ ਮਸੀਤ ਬਣੀ ਹੋਈ ਹੈ, ਦੇਖ ਲਿਓ ਜਾ ਕੇ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਫਤਿਹ ਕੀਤੀ, ਸਰਹੰਦ ਨੂੰ ਉਜਾੜ ਦਿੱਤਾ ਨਾ, ਤੇ ਕੱਲੀ ਬਾਬੇ ਸਧਨੇ ਦੀ ਮਸੀਤ ਬਚੀ ਸੀ। ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਸੀ ਸਿੱਖਾਂ ਨੂੰ ਕਿ ਭਾਈ ਸਿੱਖੋ, ਇਹ ਉਸ ਭਗਤ ਸਧਨੇ ਦੀ ਮਸੀਤ ਹੈ ਜਿਹੜੇ ਸਧਨੇ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ। ਜਿਸ ਸਧਨੇ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਬਰਾਬਰ ਬਿਠਾਇਆ ਹੈ, ਇਹ ਉਸ ਸਧਨੇ ਦੀ ਮਸੀਤ ਹੈ। ਸਰਹੰਦ ਸਾਰਾ ਉਜਾੜ ਦਿਓ, ਪਰ ਸਧਨੇ ਦੀ ਮਸੀਤ ਵੱਲ ਅੱਖ ਚੁੱਕ ਕੇ ਵੀ ਦੇਖਿਓ ਨਾ, ਕਿਉਂਕਿ ਇਹ ਗੁਰੂ ਨਾਨਕ ਦਾ ਯਾਰ ਹੈ। ਆਖੋ ਸਤਨਾਮ ਸ਼੍ਰੀ। ਇਹ ਗੁਰੂ ਨਾਨਕ ਦਾ ਮਿੱਤਰ ਆ।
ਮਿੱਤਰ ਤੋਂ ਭਾਵ ਵੀ ਉਹ ਵੀ ਤੇ ਰੱਬ ਵਾਲਾ। ਬਾਬੇ ਨੇ ਬਾਣੀ ਦਰਜ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਿਠਾਇਆ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ। ਪੰਦਰਾਂ ਭਗਤਾਂ ਦੇ ਵਿੱਚ ਬਾਬਾ ਸਧਨਾ ਦੀ ਨੀਂਹ ਦੇ ਵਿੱਚ ਖੜਾਇਆ ਗਿਆ ਤੇ ਅੱਜ ਵੀ ਭਗਤ ਸਧਨਾ ਜੀ ਦੀ ਮਸੀਤ ਸਰਹੰਦ ਦੇ ਵਿੱਚ।